ਅੱਜ ਦੇ ਨਿਊਜ਼ ਸਪਾਂਸਰ ਕਰਤਾ ਨੇ Liberty Palace, Richmond Hill, New York ਤੇ ਸਿਸਕੋ ਕੰਸਟਰਕਸ਼ਨ, ਨਿਊਯਾਰਕ। ਸਤਿ ਸ਼੍ਰੀ ਅਕਾਲ। ਦੇਸ਼ ਵਿਦੇਸ਼ ਵਿੱਚ APNA Punjab N R I T V channel ਦੇਖ ਰਹੇ ਦਰਸ਼ਕਾਂ ਦਾ ਮੈਂ ਕਮਲਪ੍ਰੀਤ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਨਜ਼ਰ ਹੁਣ ਤੱਕ ਦੀਆਂ ਸੁਰਖੀਆਂ ਤੇ। ਲੋਕ ਸੇਵਾ ਦੇ ਵਿੱਚ ਕੋਈ ਵਿਘਨ ਨਾ ਪਵੇ, ਇਸ ਦੇ ਲਈ ਪੰਜਾਬ ਸਰਕਾਰ ਨੇ ਕਰੜੇ ਕਦਮ ਚੁੱਕੇ ਹਨ। ਪੰਜਾਬ ਦੇ ਕਿਸਾਨਾਂ ਦੀ ਮੁੜ ਜਾਗੀ ਆਸ, ਕੈਪਟਨ ਅਮਰਿੰਦਰ ਦਾ ਕਿਸਾਨਾਂ ਨੂੰ ਧਰਵਾਸ, ਕਰਜ਼ੇ ਹੋਣਗੇ ਮੁਆਫ। ਅਤੇ ਬ੍ਰਿਟੇਨ 'ਚ ਹੋਏ ਬੰਬ ਧਮਾਕੇ ਤੋਂ ਬਾਅਦ ਉੱਥੇ ਦੇ ਸਿੱਖ ਬਣੇ ਲੋਕਾਂ ਲਈ ਸਹਾਰਾ। ਹੁਣ ਵਿਸਥਾਰ। ਪੰਜਾਬ ਸਰਕਾਰ ਨੇ ਸਰਕਾਰੀ ਮੁਲਾਜ਼ਮਾਂ ਤੇ ਸਖਤ ਨੋਟਿਸ ਲੈਂਦੇ ਹੋਏ ਕਿਹਾ ਹੈ ਕਿ ਜੇਕਰ ਕੋਈ ਸਰਕਾਰੀ ਮੁਲਾਜ਼ਮ ਇੱਕ ਸਾਲ ਤੱਕ ਛੁੱਟੀ ਤੇ ਰਹਿੰਦਾ ਹੈ ਤਾਂ ਇਸ ਨੂੰ ਉਸ ਦਾ ਅਸਤੀਫਾ ਸਮਝਿਆ ਜਾਏਗਾ। ਪੰਜਾਬ ਸਰਕਾਰ ਨੇ ਦਫ਼ਤਰ ਵਿੱਚ ਅਨੁਸ਼ਾਸਨ ਬਣਾਉਣ ਤੇ ਲੋਕ ਸੇਵਾ ਵਿੱਚ ਵਿਘਨ ਨਾ ਪੈਣ ਦੇਣ ਲਈ ਨਵਾਂ ਕਦਮ ਚੁੱਕਿਆ। ਦਫ਼ਤਰ ਵਿੱਚ ਬਿਨਾਂ ਛੁੱਟੀ ਮਨਜ਼ੂਰ ਕਰਵਾਏ ਲਗਾਤਾਰ ਆਪਣੀ ਡਿਊਟੀ ਤੋਂ ਗੈਰ ਹਾਜ਼ਰ ਹੋਣ ਵਾਲੇ ਮੁਲਾਜ਼ਮਾਂ ਦੀ ਖੈਰ ਨਹੀਂ। ਸਰਕਾਰ ਨੇ ਸਾਲ ਗੈਰ ਹਾਜ਼ਰ ਰਹਿਣ ਵਾਲੇ ਮੁਲਾਜ਼ਮਾਂ ਨੂੰ ਫਾਰਗ ਕਰਨ ਦੇ ਹੁਕਮ ਦੇ ਦਿੱਤੇ ਹਨ। ਵਿੱਤ ਵਿਭਾਗ ਵੱਲੋਂ ਹਦਾਇਤਾਂ ਦਿੱਤੀਆਂ ਹਨ ਕਿ ਜੇਕਰ ਕੋਈ ਅਧਿਕਾਰੀ ਜਾਂ ਕਰਮਚਾਰੀ ਬਿਨਾਂ ਛੁੱਟੀ ਮਨਜ਼ੂਰ ਕਰਵਾਏ ਆਪਣੀ ਡਿਊਟੀ ਤੋਂ ਇੱਕ ਸਾਲ ਤੋਂ ਜ਼ਿਆਦਾ ਸਮੇਂ ਲਈ ਗੈਰ ਹਾਜ਼ਰ ਹੈ ਤਾਂ ਉਸ ਵੱਲੋਂ ਸਰਕਾਰੀ ਨੌਕਰੀ ਤੋਂ ਅਸਤੀਫਾ ਦਿੱਤਾ ਗਿਆ ਸਮਝਿਆ ਜਾਵੇਗਾ। ਅਜਿਹੇ ਕਿਸੇ ਵੀ ਮੁਲਾਜ਼ਮ ਨੂੰ ਸਰਕਾਰੀ ਨੌਕਰੀ ਵਿੱਚ ਦੁਬਾਰਾ ਜੁਆਇਨ ਨਹੀਂ ਕਰਵਾਇਆ ਜਾਵੇਗਾ ਅਤੇ ਸਮਰੱਥ ਅਥਾਰਟੀ ਵੱਲੋਂ ਉਸ ਨੂੰ ਸਰਕਾਰੀ ਸੇਵਾ ਤੋਂ ਮੁਕਤ ਕਰਨ ਲਈ ਨਿਯਮ ਅਨੁਸਾਰ ਕਾਰਵਾਈ ਕਰਕੇ ਤੁਰੰਤ ਨੌਕਰੀ ਤੋਂ ਹਟਾਉਣ ਦੇ ਹੁਕਮ ਪਾਸ ਕੀਤੇ ਜਾਣਗੇ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨਾਂ ਨੂੰ ਕਿਹਾ ਹੈ ਕਿ ਉਹ ਉਹਨਾਂ ਦੇ ਕਰਜ਼ਾ ਜ਼ਰੂਰ ਮੁਆਫ ਕਰਾਉਣਗੇ, ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਸੀ ਤੇ ਉਹ ਆਪਣੇ ਵਾਅਦੇ ਤੋਂ ਪਿੱਛੇ ਨਹੀਂ ਹਟਣਗੇ। ਕਿਸਾਨਾਂ ਦਾ ਕਰਜ਼ਾ ਛੇਤੀ ਤੋਂ ਛੇਤੀ ਮੁਆਫ ਕਰਨ ਦਾ ਵਾਅਦਾ ਕਰਦੇ ਹੋਏ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨਾਂ ਨੂੰ ਭਰੋਸਾ ਦਿਵਾਇਆ ਹੈ ਕਿ ਉਹਨਾਂ ਦੀ ਸਰਕਾਰ ਕਰਜ਼ਾ ਮੁਆਫ ਕਰਨ ਦੇ ਆਪਣੇ ਵਾਅਦੇ ਤੋਂ ਪਿੱਛੇ ਨਹੀਂ ਹਟੇਗੀ।
I have made it clear that there will be no arrest, ਜਿਹਨੂੰ ਕੁੜਕੀ ਕਹਿੰਦੇ ਨੇ, ਕਿ ਉਹ ਨਹੀਂ ਲੱਗੇਗੀ ਸਾਡੇ ਕਿਸਾਨਾਂ ਦੇ ਉੱਪਰ। ਔਰ ਜਿਹੜੀ ਦੂਜੀ ਉਹਨਾਂ ਦੇ ਉਹਨਾਂ ਦਾ ਕਰਜ਼ਾ ਹੈ, ਉਹ ਅਸੀਂ ਆਪਣੇ ਤੌਰ ਤੇ ਉਹਦੇ ਤੇ ਕੰਮ ਕਰਕੇ ਉਹਨਾਂ ਦਾ ਕਰਜ਼ਾ ਘਟਾਵਾਂਗੇ। ਇਹ ਕਿਆ ਹੋਇਆ ਹੈ? ਜਾਂ ਤਾਂ ਇਹ ਗੱਲ ਪਹੁੰਚ ਨਹੀਂ ਰਹੀ ਲੋਕਾਂ ਕੋਲ। ਇਹ ਪਿਛਲੇ ਮਹੀਨੇ 'ਚ ਇੱਕੀ ਬੰਦਿਆਂ ਨੇ ਫਿਰ ਖੁਦਕੁਸ਼ੀ ਕਰ ਲਈ। So I hope the press takes this forward ਔਰ ਉਹਨਾਂ ਨੂੰ ਮੇਰੇ ਵੱਲੋਂ ਭਰੋਸਾ ਦਿਓ ਕਿ ਆਹ ਗੱਲ ਗੱਲ ਕਦਮ ਨਾ ਚੱਕੋ, ਅਸੀਂ ਇਹ ਤੁਹਾਡੇ ਵਾਸਤੇ ਵਾਅਦਾ ਕੀਤਾ ਹੋਇਆ ਤੁਹਾਡਾ ਔਰ ਅਸੀਂ ਉਹਦਾ ਹੱਲ ਕੱਢਿਆ।
ਉਹਨਾਂ ਨੇ ਕਿਸਾਨਾਂ ਨੂੰ ਖੁਦਕੁਸ਼ੀਆਂ ਨਾ ਕਰਨ ਦੀ ਅਪੀਲ ਕੀਤੀ ਹੈ, ਕਿਉਂਕਿ ਕਰਜ਼ਾ ਮੁਆਫ ਕਰਨ ਲਈ ਰੂਪਰੇਖਾ ਤਿਆਰ ਕਰਨ ਵਾਸਤੇ ਉੱਚ ਪੱਧਰੀ ਕਮੇਟੀ ਪਹਿਲਾਂ ਹੀ ਬਣਾਈ ਗਈ ਹੈ, ਜੋ ਜ਼ੋਰ ਸ਼ੋਰ ਨਾਲ ਇਸ ਕਾਰਜ ਤੇ ਲੱਗੀ ਹੋਈ ਹੈ। ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਹੈ ਕਿ ਕਣਕ ਦੀ ਸਹੀ ਅਦਾਇਗੀ ਦੇ ਲਈ ਪੰਜਾਬ ਸਰਕਾਰ ਕੇਂਦਰ ਸਰਕਾਰ ਤੋਂ ਹਰ ਰੋਜ਼ ਪੈਸਾ ਲਏਗੀ। ਪੰਜਾਬ ਦਾ ਵਿੱਤ ਵਿਭਾਗ ਕੇਂਦਰ ਸਰਕਾਰ ਤੋਂ ਫਸਲ ਦੀ ਖਰੀਦ ਦੇ ਲਈ ਹਰ ਰੋਜ਼ ਪੈਸੇ ਮੰਗੇਗਾ। ਵਿੱਤ ਵਿਭਾਗ ਕਣਕ ਝੋਨੇ ਦੀ ਸੀਜ਼ਨਲ ਅਦਾਇਗੀ ਦੀ ਬਜਾਏ ਹਰ ਰੋਜ਼ ਅਦਾਇਗੀ ਚਾਹੁੰਦਾ ਹੈ ਤਾਂ ਜੋ ਪੰਜਾਬ ਨੂੰ ਆਰਥਿਕ ਘਾਟਾ ਹੋਣਾ ਬੰਦ ਹੋ ਜਾਵੇ। ਵਿੱਤ ਵਿਭਾਗ ਦੀ ਇਹ ਪ੍ਰਪੋਜ਼ਲ ਤਿਆਰ ਹੋ ਚੁੱਕਾ ਹੈ। ਇਸ ਸੰਬੰਧੀ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਕਿ ਹਾਂ, ਅਸੀਂ ਇਸ ਤੇ ਕੰਮ ਕਰ ਰਹੇ ਹਾਂ ਤੇ ਅਸੀਂ ਕੇਂਦਰ ਤੋਂ ਫਸਲ ਦੀ ਅਦਾਇਗੀ ਤੇ ਰੋਜ਼ਾਨਾ ਪੈਸੇ ਮੰਗਾਂਗੇ।
ਮੁੱਖ ਮੰਤਰੀ ਨਾਲ ਚਰਚਾ ਕਰਨ ਤੋਂ ਬਾਅਦ ਮੈਂ ਇਹ ਪ੍ਰਪੋਜ਼ਲ ਕੇਂਦਰ ਸਰਕਾਰ ਨੂੰ ਭੇਜਾਂਗਾ। ਫਿਲਹਾਲ ਵਕਤ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਵੀ ਖਬਰਾਂ ਜਾਰੀ ਰਹਿਣਗੀਆਂ।
ਆਪਣਾ ਪੰਜਾਬ ਗਰੁੱਪ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਆਏ ਨੇ ਕੈਨਮ ਫੋਨ। ਮੈਂ ਕਿਹਾ ਕਿੱਥੇ ਐ?
ਮੈਂ ਤਾਂ ਕੈਨਮ ਦੇ ਗਈ ਸੀ।
ਉਹ ਕੈਨਮ ਕੀ?
ਕੈਨਮ ਫੋਨ, ਪਿਨਲੈਸ ਫੋਨ ਸਰਵਿਸ, ਸਾਫ ਸੁਥਰੀ ਆਵਾਜ਼, ਕੋਈ ਵਾਧੂ ਚਾਰਜ ਨਹੀਂ। ਕੈਨੇਡਾ ਤੇ ਅਮਰੀਕਾ ਤੋਂ ਇੱਕੋ ਹੀ ਰੇਟ, ਇੰਡੀਆ ਸੈੱਲ ਤੇ ਲੈਂਡਲਾਈਨ ਇੱਕੋ ਹੀ ਰੇਟ ਤੇ ਨਾਲੇ ਪੰਦਰਾਂ ਸੌ ਮਿੰਟ ਫ੍ਰੀ।
ਜਿੰਨੀ ਗੱਲ ਕਰੀਏ ਓਨੇ ਹੀ ਪੈਸੇ ਕੱਟਣਗੇ।
ਜੀ ਹਾਂ।
ਭਰੋਸੇਯੋਗ ਸਰਵਿਸ, ਅੱਜ ਹੀ ਕਾਲ ਕਰੋ ਸੱਤ ਇੱਕ ਅੱਠ ਪੰਜ ਸੱਤ ਛੇ ਇੱਕ ਦੋ ਜ਼ੀਰੋ ਇੱਕ ਅਤੇ ਸੱਤ ਇੱਕ ਅੱਠ ਪੰਜ ਸੱਤ ਛੇ ਇੱਕ ਅੱਠ ਚਾਰ ਜ਼ੀਰੋ ਤੇ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਬ੍ਰਿਟੇਨ 'ਚ ਹੋਏ ਬੰਬ ਧਮਾਕੇ ਤੋਂ ਬਾਅਦ ਜਿੱਥੇ ਲੋਕਾਂ ਦੇ ਦਿਲ ਸਹਿਮ ਗਏ ਹਨ, ਉੱਥੇ ਹੀ ਸਿੱਖ ਉਹਨਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਬ੍ਰਿਟਨ 'ਚ ਆਮ ਚੋਣਾਂ ਤੋਂ ਠੀਕ ਪਹਿਲਾਂ ਬਾਰਾਂ ਸਾਲ ਮਗਰੋਂ ਸਭ ਤੋਂ ਵੱਡਾ ਅੱਤਵਾਦੀ ਹਮਲਾ ਹੋਇਆ। ਬ੍ਰਿਟਨ 'ਚ ਆਮ ਚੋਣਾਂ ਤੋਂ ਠੀਕ ਪਹਿਲਾਂ ਬਾਰਾਂ ਸਾਲ ਮਗਰੋਂ ਸਭ ਤੋਂ ਵੱਡਾ ਅੱਤਵਾਦੀ ਹਮਲਾ ਹੋਇਆ। ਭਾਰਤੀ ਸਮੇਂ ਮੁਤਾਬਿਕ ਮੰਗਲਵਾਰ ਤੜਕੇ ਤਕਰੀਬਨ ਤਿੰਨ ਵਜੇ ਮੈਨਚੈਸਟਰ 'ਚ ਪੌਪ ਸਟਾਰ ਅਰੀਆਨਾ ਗ੍ਰਾਂਡੇ ਦੇ ਪ੍ਰੋਗਰਾਮ 'ਚ ਹੋਏ ਆਤਮਘਾਤੀ ਹਮਲੇ 'ਚ ਬਾਈ ਲੋਕ ਮਾਰੇ ਗਏ ਅਤੇ ਇੱਕ ਸੌ ਉੱਨੀ ਵਧੇਰੇ ਜ਼ਖਮੀ ਹੋਏ। ਇਸ ਹਮਲੇ ਦੀ ਜ਼ਿੰਮੇਵਾਰੀ I S ਨੇ ਲਈ ਹੈ। ਇਸ ਹਮਲੇ ਕਾਰਨ ਲੋਕਾਂ ਦੇ ਦਿਲਾਂ ਤੇ ਡਰ ਬੈਠ ਗਿਆ ਅਤੇ ਕਈਆਂ ਨੇ ਆਪਣਿਆਂ ਨੂੰ ਗੁਆ ਲਿਆ। ਉੱਥੇ ਹੀ ਇਹਨਾਂ ਲੋਕਾਂ ਦੀ ਮਦਦ ਲਈ ਸਿੱਖ ਭਾਈਚਾਰਾ ਅੱਗੇ ਆਇਆ। ਧਮਾਕੇ ਦੇ ਪੀੜਤਾਂ ਲਈ ਥਾਂ-ਥਾਂ ਤੇ ਪੂਰੀ ਤਰ੍ਹਾਂ ਮੁਫਤ ਖਾਣ ਪੀਣ ਦੇ ਪ੍ਰਬੰਧ ਕੀਤੇ ਗਏ ਹਨ। ਸਥਾਨਕ ਚਾਰ ਗੁਰਦੁਆਰਿਆਂ 'ਚ ਲੋਕਾਂ ਦੇ ਰਹਿਣ ਦੇ ਵੀ ਪ੍ਰਬੰਧ ਕੀਤੇ ਗਏ ਹਨ। ਇਸ ਦੌਰਾਨ ਕੁਝ ਸਿੱਖਾਂ ਨੇ ਹੱਥ 'ਚ ਆਈ ਲਵ ਮੈਨਚੈਸਟਰ ਦੇ ਬੋਰਡ ਫੜ ਕੇ ਮਾਰਚ ਵੀ ਕੱਢਿਆ। ਪੰਜਾਬ ਦੇ ਲੋਕਲ ਬਾਡੀਜ਼ ਮਿਨਿਸਟਰ ਨਵਜੋਤ ਸਿੰਘ ਸਿੱਧੂ ਨੇ ਸੈਨੇਟਰੀ ਇੰਸਪੈਕਟਰ ਦੇ ਆਪਣੀ ਮਨਪਸੰਦ ਥਾਂ ਤੇ ਜਾਣ ਦੇ ਆਰਡਰਾਂ ਨੂੰ ਇੱਕ ਹਫ਼ਤੇ ਦੇ ਅੰਦਰ ਹੀ ਰੱਦ ਕਰ ਦਿੱਤਾ ਹੈ। ਲੋਕਲ ਬਾਡੀਜ਼ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਅਕਾਲੀ ਦਲ ਦੇ ਖਾਸ ਰਹੇ ਚੀਫ ਸੈਨੇਟਰੀ ਇੰਸਪੈਕਟਰ ਨੂੰ ਪਸੰਦੀਦਾ ਪੋਸਟਿੰਗ ਦੇਣ ਬਾਰੇ ਜਾਰੀ ਹੁਕਮ ਇੱਕ ਹਫ਼ਤੇ ਦੇ ਅੰਦਰ ਹੀ ਰੱਦ ਕਰ ਦਿੱਤੇ। ਇਸ ਮਾਮਲੇ 'ਚ ਵਿਵਾਦ ਉਸ ਸਮੇਂ ਸ਼ੁਰੂ ਹੋ ਗਿਆ ਜਦੋਂ ਸਿੱਧੂ ਵੱਲੋਂ ਅਫਸਰਾਂ ਤੇ ਤਬਾਦਲੇ ਅਤੇ ਪੋਸਟਿੰਗ ਬਾਰੇ ਐਡੀਸ਼ਨਲ ਚੀਫ ਸੈਕਟਰੀ ਨੂੰ ਭੇਜੀ ਸਿਫਾਰਿਸ਼ ਪਹਿਲਾਂ ਤੋਂ ਹੀ ਲੀਕ ਹੋ ਗਈ। ਉਸ ਯੁਕਤ ਸੈਨੇਟਰੀ ਇੰਸਪੈਕਟਰ ਨੂੰ ਜ਼ੋਨ ਏ ਦੇ ਨਾਲ ਜ਼ੋਨ ਬੀ ਦਾ ਪੂਰਾ ਚਾਰਜ ਦੇਣ ਦੇ ਹੁਕਮ ਵੀ ਸ਼ਾਮਲ ਹਨ, ਜਿਸ ਨੂੰ ਲੈ ਕੇ ਸਵਾਲ ਉੱਠਿਆ ਕਿ ਨਿਗਮ 'ਚ ਅੰਦਰੂਨੀ ਪੋਸਟਿੰਗ ਦੇ ਅਧਿਕਾਰੀ ਮੇਅਰ ਅਤੇ ਕਮਿਸ਼ਨਰ ਕੋਲ ਹਨ। ਇਸ ਤਰ੍ਹਾਂ ਜੇਕਰ ਕਿਸੇ ਮੁਲਾਜ਼ਮ ਦੇ ਆਰਡਰ ਹੈੱਡ ਦਫ਼ਤਰ ਤੋਂ ਜਾਰੀ ਹੋ ਗਏ ਹਨ ਤਾਂ ਅੱਗੇ ਉਹਨਾਂ ਦਾ ਹੀ ਬਦਲਾਅ ਉਸੇ ਲੈਵਲ ਤੇ ਹੋਵੇਗਾ। ਅੱਜ ਦੇ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਹੁਣ ਦਿਓ ਆਗਿਆ, ਸਤਿ ਸ਼੍ਰੀ ਅਕਾਲ। ਆਪਣਾ ਪੰਜਾਬ ਨਿਊਜ਼ਪੇਪਰ ਦੇ ਵਿੱਚ ਅਤੇ APNA Punjab N R I T V ਤੇ ਐਡ ਦੇਣ ਲਈ ਸਾਨੂੰ ਸੰਪਰਕ ਕਰੋ। ਸਾਡਾ ਅਮਰੀਕਾ ਦਾ ਫੋਨ ਨੰਬਰ ਹੈ ਛੇ ਤਿੰਨ ਇੱਕ ਅੱਠ ਤਿੰਨ ਪੰਜ ਅੱਠ ਜ਼ੀਰੋ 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 ਤੇ ਸਾਡਾ ਇੰਡੀਆ ਦਾ ਫੋਨ ਨੰਬਰ ਹੈ ਨੌਂ ਅੱਠ ਇੱਕ ਪੰਜ ਪੰਜ ਚਾਰ ਜ਼ੀਰੋ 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 ਤੇ।